ਜਲਦੀ ਕਰ।
NNR news ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਟਾਈਟਲ ਤੁਸੀਂ ਪੜ੍ਹ ਚੁੱਕੇ ਹੋ ਕਿ ਦਰਿਆ ਸਤਲੁਜ ਦੀ ਤਬਾਈ, ਇਸ 'ਚ ਕੋਈ ਦੋ ਰਾਵਾਂ ਨਹੀਂ। ਜਦੋਂ 23 ਦੇ ਵਿੱਚ ਪਾਣੀ ਆਇਆ ਸੀ ਤਾਂ ਉਹ ਤਸਵੀਰ ਦਿਖਾਉਣ ਲੱਗੇ ਹਾਂ ਕਿ ਦਰਿਆ ਸਤਲੁਜ ਨੇ ਕਿਸ ਤਰ੍ਹਾਂ ਤਬਾਹੀ ਮਚਾਈ ਸੀ। ਪਹਿਲੀ ਤਸਵੀਰ ਤੁਹਾਨੂੰ ਮੈਂ ਦਿਖਾਉਂਦਾ ਕਿ ਜਿਸ ਜਗ੍ਹਾ ਤੇ ਮੈਂ ਖੜਾ ਵਾਂ, ਇੱਕ ਨੋਚ ਹੈ। ਨੋਚ ਉਸ ਜਗ੍ਹਾ ਨੂੰ ਕਿਹਾ ਜਾਂਦਾ ਜੋ ਪਾਣੀ ਰੋਕਣ ਦੇ ਕੰਮ ਆਉਂਦੀ ਹੈ। ਜਦੋਂ ਦਰਿਆ 'ਚ ਹੜ੍ਹ ਆਉਂਦਾ ਹੈ ਤਾਂ ਇਹ ਅਗਵਾਂਟ ਕਹਿ ਸਕਦੇ ਹਾਂ ਇੱਕ, ਉਸ ਦੇ ਵਜੋਂ ਕੰਮ ਕਰਦੀ ਹੈ। ਤੇ ਇੰਨਾ ਤਕਰੀਬਨ ਇਹ 500 ਮੀਟਰ ਦਾ ਵਿੱਚ ਜੋ ਖਾਲੀ ਫਾਸਲਾ ਪਿਆ ਹੈਗਾ, ਫਾਸਲਾ ਪਿਆ ਕਿਉਂ ਹੈ? ਇਹ ਸਾਰੀ ਇਸ ਦੇ ਵਿੱਚ ਇਹ ਜੋ ਬੰਨ੍ਹ ਲੱਗਿਆ ਹੈ, ਉਹ ਪੂਰਾ ਸੀ। ਇਹ ਜੋ ਸਾਹਮਣੇ ਤੁਸੀਂ ਦੇਖ ਸਕਦੇ ਹੋ, ਪੂਰਾ ਸੀ, ਇਹ ਪੂਰਾ ਬੰਨ੍ਹ ਸੀ। ਪਰ ਉਹ ਦਰਿਆ ਸਤਲੁਜ ਨੇ ਜਦੋਂ ਖੋਰਾ ਲਾਇਆ, ਢਾਹ ਲਾਈ, ਤਾਂ ਸਭ ਕੁਝ ਆਪਣੇ ਨਾਲ ਵਹਾ ਕੇ ਲੈ ਗਿਆ। ਤਾਂ ਇਸ ਤੋਂ ਹੁਣ ਅੱਗੇ ਤਸਵੀਰ ਹੁਣ ਦਿਖਾਉਂਦੇ ਹਾਂ। ਇਹ ਤਕਰੀਬਨ ਇੱਥੋਂ ਤੱਕ ਸੀਮਤ ਨਹੀਂ ਸੀ ਹੋਇਆ, ਤਕਰੀਬਨ 300 ਏਕੜ ਤੋਂ ਜ਼ਿਆਦਾ ਜ਼ਮੀਨ ਕਿਸਾਨਾਂ ਦੀ ਦਰਿਆ ਦੇ ਵਿੱਚ ਡਿੱਗ ਗਈ ਸੀ। ਤਾਂ ਹੁਣ ਕੁਝ ਦਿਨ ਪਹਿਲਾਂ ਕਹਿ ਸਕਦੇ ਹਾਂ ਕਿ ਪੱਥਰ ਲਗਾਏ ਗਏ ਆ। ਅੱਗੇ ਤੱਕ ਤੁਸੀਂ ਦੇਖੋਗੇ ਸਾਰੇ ਪੱਥਰ ਹੀ ਪੱਥਰ ਹੈ। ਪਰ ਹੁਣ ਤੁਸੀਂ ਇੱਧਰ ਦੀ ਨਜ਼ਰ ਆਪਾਂ ਮਾਰਦੇ ਹਾਂ ਤਾਂ ਇੱਧਰ ਜੋ ਅੱਗੇ ਖਾਲੀ ਥਾਂ ਪਿਆ ਜਿੱਥੇ ਪਾਣੀ ਨਹੀਂ ਹੈ, ਇੱਧਰ ਨਜ਼ਰ ਮਾਰਦੇ ਹਾਂ ਜਿੱਥੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਘਾਹ ਬੂਟੀ ਉੱਗੀ ਹੋਈ ਹੈ, ਉੱਥੇ ਹੁਣ ਪਾਣੀ ਨਹੀਂ ਹੈ। ਤਾਂ ਤਕਰੀਬਨ ਉੱਥੋਂ ਤੱਕ, ਉਦੋਂ ਅੱਗੇ ਤੱਕ ਕਿਸਾਨਾਂ ਦੀ ਜ਼ਮੀਨ ਸੀ ਜੋ ਸਾਰੀ ਇਸ ਵਹਾਅ ਦੇ ਵਿੱਚ ਵਹਿ ਗਈ। ਦੂਜੀ ਗੱਲ ਕਿ ਤਕਰੀਬਨ 350 ਏਕੜ ਜ਼ਮੀਨ, ਤੇ ਜ਼ਮੀਨ ਕਿੰਨੀ ਕਿੰਨੀ ਸੀ? 4 ਕਨਾਲਾਂ ਤੋਂ ਲੈ ਕੇ 2.5 ਕਿੱਲੇ, 3 ਕਿੱਲੇ, ਕਿੱਲਾ, 2 ਕਨਾਲਾਂ, ਇਸ ਤਰ੍ਹਾਂ ਦੀ ਜ਼ਮੀਨ ਸੀ। ਜਿਹੜੇ ਆਪਣੇ ਰੋਜ਼ੀ ਰੋਟੀ ਕਿਸਾਨ ਬਣਾਉਂਦੇ ਸੀ, ਕਮਾਉਂਦੇ ਸੀ, ਉਹ ਦਿਹਾੜੀਆਂ ਕਰਨ ਦੇ ਲਈ ਮਜਬੂਰ ਹੋ ਗਏ। ਅੱਜ ਉਹ ਦਿਹਾੜੀਆਂ ਤੇ ਜਾਂਦੇ ਆ। ਤਾਂ ਹੁਣ ਤੁਹਾਨੂੰ ਇੱਧਰ ਦੀ ਤਸਵੀਰ ਦਿਖਾਉਣਾ ਕਿ ਆਹ ਥੋੜ੍ਹਾ ਜਿਹਾ ਹਿੱਸਾ ਬਚਿਆ ਹੈ ਤੇ ਸਾਹਮਣੇ ਜਿੱਥੇ ਛਾਂ ਜਿਹੀ ਨਜ਼ਰ ਆਏਗੀ ਤਾਂ ਕਾਫੀ ਦਰਖਤ ਖੜ੍ਹੇ ਆ, ਉੱਥੇ ਹੁਣ ਬੰਨ੍ਹ ਹੈ। ਤਾਂ ਜੋ ਦਰਿਆ ਦਾ ਫਾਸਲਾ ਔਰ ਉਹ ਬੰਨ੍ਹ ਦਾ ਫਾਸਲਾ ਤਕਰੀਬਨ 250 ਤੋਂ 300 ਮੀਟਰ ਦਾ ਫਾਸਲਾ ਹੈ। ਉਹ ਜ਼ਿਆਦਾ ਫਾਸਲਾ ਨਹੀਂ ਹੈ, 250 ਤੋਂ 300 ਮੀਟਰ ਦਾ ਫਾਸਲਾ ਹੈ। ਤਾਂ ਅੱਗੇ ਤੱਕ ਹੁਣ ਪੱਥਰ ਲੱਗੇ ਹੋਏ ਆ। ਤਾਂ ਇੱਧਰ ਇੱਕ ਹੋਰ ਤਸਵੀਰ ਵੀ ਜ਼ਿਕਰਯੋਗ ਬਣ ਜਾਂਦੀ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਦਿਖਾਉਂਦੇ ਸਾਹਮਣੇ ਨਜ਼ਰ ਮਾਰੋਗੇ ਤਾਂ ਜੋ ਜ਼ੂਮ ਕਰਕੇ ਥੋੜ੍ਹਾ ਦਿਖਾਉਂਦੇ ਆ।
ਹੁਣ ਇੱਥੇ ਤੁਸੀਂ ਨਜ਼ਰ ਮਾਰੋ, ਤੁਹਾਨੂੰ ਟਿੱਬੇ ਜਿਹੇ ਨਜ਼ਰ ਆਉਣਗੇ। ਇਹ ਮਾਈਨਿੰਗ ਵਾਲਿਆਂ ਦੇ ਕੰਮ ਹੈ, ਜਿੱਥੇ ਕਿ ਮਾਈਨਿੰਗ ਹੋਈ ਸੀ ਦਰਿਆ ਦੇ ਅੰਦਰ। ਮਾਈਨਿੰਗ ਜਾਇਜ਼ ਹੋਵੇ ਜਾਂ ਨਜਾਇਜ਼, ਪਰ ਆਮ ਲੋਕਾਂ ਨੂੰ ਕਿੰਨਾ ਨੁਕਸਾਨ ਹੈ, ਉਹ ਤੁਸੀਂ ਇਸ ਵੀਡੀਓ ਤੋਂ ਅੰਦਾਜ਼ਾ ਲਗਾ ਲਓਗੇ। ਇਹ ਜੋ ਟਿੱਬੇ ਜਿਹੇ ਨਜ਼ਰ ਆ ਰਹੇ ਆ, ਇਹ ਮਾਈਨਿੰਗ ਦੀ ਖਬਰ ਹੈ, ਮਾਈਨਿੰਗ ਦੀ ਤਸਵੀਰ ਹੈ, ਜਦੋਂ ਕਿ ਦਰਿਆ ਦੇ ਵਿੱਚ ਮਾਈਨਿੰਗ ਹੋਈ ਸੀ। ਤਾਂ ਇਹ ਉੱਥੋਂ ਤੱਕ ਤਸਵੀਰ ਇੰਨੀ ਹੁਣ ਕਲੀਅਰ ਹੋ ਚੁੱਕੀ ਹੈ ਕਿ ਉੱਥੇ ਦਰਿਆ ਦੇ ਵਿੱਚ ਮਾਈਨਿੰਗ ਹੋਈ। ਤਾਂ ਹੁਣ ਇਹ ਪਾਣੀ ਸਾਰਾ ਇੱਧਰਲੇ ਪਾਸੇ ਕਿਉਂ ਆ ਗਿਆ, ਇਹ ਵੀ ਇੱਕ ਸਵਾਲ ਬਣਦਾ ਹੈ, ਕਿਉਂਕਿ ਪਰਲੇ ਪਾਸੇ ਦਰਿਆ ਦੇ ਵਿੱਚ ਜਦੋਂ ਮਾਈਨਿੰਗ ਹੁੰਦੀ ਹੈ, ਉਹ ਵਾਲੀ ਸਾਈਡ ਤੋਂ ਦਰਿਆ ਉੱਚਾ ਹੋ ਜਾਂਦਾ ਹੈ ਤੇ ਦਰਿਆ ਦਾ ਸਾਰਾ ਝੁਕਾਅ ਇਸ ਪਾਸੇ ਵੱਲ ਹੋ ਜਾਂਦਾ ਹੈ ਤੇ ਦਰਿਆ ਦਾ ਪਾਣੀ ਤਕਰੀਬਨ ਤਕਰੀਬਨ ਸਾਰਾ ਹੀ ਹੁਣ ਇੱਧਰ ਚੱਲ ਰਿਹਾ ਹੈ। ਦਰਿਆ ਦੇ ਵਿੱਚ ਪਾਣੀ ਥੋੜ੍ਹਾ ਹੈ। ਸੋਸ਼ਲ ਮੀਡੀਆ ਤੇ ਜ਼ਰੂਰ ਕੁਝ ਅਫਵਾਹਾਂ ਫੈਲ ਰਹੀਆਂ ਕਿ ਬਹੁਤ ਸਾਰਾ ਪਾਣੀ ਆ ਗਿਆ ਹੈ, ਬਚ ਜੋ, ਸਮਾਨ ਕੱਢ ਲਓ, ਉਹ ਬਿਲਕੁਲ ਝੂਠੀਆਂ ਅਫਵਾਹਾਂ ਨੇ। ਹਿਮਾਚਲ 'ਚ ਬਾਰਿਸ਼ ਹੋ ਰਹੀ ਹੈ, ਪਰ ਦਰਿਆ ਸਤਲੁਜ ਦੇ ਵਿੱਚ ਇੰਨਾ ਪਾਣੀ ਜ਼ਿਆਦਾ ਨਹੀਂ ਹੈ। ਇੱਕ ਮੈਂ ਹੋਰ ਗੱਲ ਕਲੀਅਰ ਕਰ ਦੇਵਾਂ ਕਿ ਦਰਿਆ ਦੇ ਵਿੱਚ ਚਾਹੇ 50,000 ਕਿਊਸਕ ਪਾਣੀ ਛੱਡਿਆ ਜਾਵੇ, ਚਾਹੇ ਲੱਖ ਤੇ ਚਾਹੇ 20,000, ਅਸਲ ਜਿੰਨਾ ਪਾਣੀ ਦਰਿਆ ਦੇ ਵਿੱਚ ਆਉਂਦਾ, ਜਿੰਨਾ ਚੱਲ ਰਿਹਾ, ਉਹ ਦੇਖਣ ਤੋਂ ਹੀ ਪਤਾ ਲੱਗਦਾ ਹੈ। ਕਈ ਵਾਰ ਕੀ ਹੁੰਦਾ ਕਿ ਦਰਿਆ ਦੇ ਵਿੱਚ ਪ੍ਰਸ਼ਾਸਨ ਵੱਲੋਂ ਦੱਸਿਆ ਜਾਂਦਾ ਹੈ ਕਿ 20,000 ਪਾਣੀ ਹੈ, ਪਰ ਵੇਖਣ ਨੂੰ ਜ਼ਿਆਦਾ ਲੱਗਦਾ ਤੇ ਉਹ 20,000 ਹੀ ਜ਼ਿਆਦਾ ਨੁਕਸਾਨ ਕਰ ਜਾਂਦਾ ਹੈ। ਤਾਂ ਅੱਗੇ ਤੱਕ ਤੁਸੀਂ ਇਹ ਦੇਖੋਗੇ ਤਸਵੀਰ ਕਿ ਇਹ ਸਾਹਮਣੇ ਜਿਸ ਜਗ੍ਹਾ ਤੇ ਹੁਣ ਪਾਣੀ ਚੱਲ ਰਿਹਾ, ਇੱਥੇ ਸਾਰੀਆਂ ਜ਼ਮੀਨਾਂ ਸੀ, ਇੱਥੇ ਪਾਣੀ ਨਹੀਂ ਸੀਗਾ। ਮੈਂ ਫਿਰ ਗੱਲ ਦੱਸ ਦੇਵਾਂ ਕਿ ਇੱਧਰ ਇੱਕ ਵਾਰ ਫਿਰ ਕੈਮਰਾ ਮਾਰ ਕੇ ਦਿਖਾਉਣੇ ਆ, ਜਿੱਥੇ ਹੁਣ ਪਾਣੀ ਚੱਲ ਰਿਹਾ, ਇੱਥੇ ਪਾਣੀ ਨਹੀਂ ਸੀ 23 ਦੇ ਵਿੱਚ, ਇੱਥੇ ਲੋਕਾਂ ਦੀਆਂ ਜ਼ਮੀਨਾਂ ਸੀ। ਅੱਗੇ ਤੱਕ ਦਿਖਾ ਦਿੰਦੇ ਆ, ਜਿੱਥੇ ਉਹ ਘਾਹ ਬੂਟੀ ਜਾਂ ਉੱਗੀ ਹੋਈ ਹੈ। ਤਾਂ ਤਕਰੀਬਨ 250 ਤੋਂ 300 ਏਕੜ ਜ਼ਮੀਨ ਇਸ ਏਰੀਏ ਦੇ ਵਿੱਚ ਉਹ ਸਾਰੀ ਇਸ ਦਰਿਆ ਦੇ ਵਹਾਅ ਦੇ ਵਿੱਚ ਉਹ ਵਹਿ ਗਈ ਸੀ। ਤਾਂ ਕਾਰਨ ਹੁਣ ਮਾਈਨਿੰਗ ਦਾ ਤੁਸੀਂ ਦੇਖ ਸਕਦੇ ਹੋ ਕਿ ਇਹ ਪਾਣੀ ਇੱਧਰਲੇ ਪਾਸੇ ਕਿਉਂ ਆਇਆ। ਇਹ ਤਲ ਜੋ ਸੀ ਨੀਵਾਂ ਹੋ ਗਿਆ ਤੇ ਪਾਣੀ ਇਸ ਪਾਸੇ ਆ ਗਿਆ। ਇੰਨਾ ਮਾਈਨਿੰਗ ਦਾ ਨੁਕਸਾਨ ਹੈ। ਹੁਣ ਤੁਸੀਂ ਆਈਡੀਆ ਲਾ ਲਓ ਕਿ ਮਾਈਨਿੰਗ ਜਾਇਜ਼ ਹੈ ਹੋਈ ਜਾਂ ਨਜਾਇਜ਼ ਹੋਈ। ਮਾਈਨਿੰਗ ਜਾਇਜ਼ ਹੋਵੇ ਜਾਂ ਨਜਾਇਜ਼ ਹੋਵੇ, ਜਿਸ ਦਾ ਲੋਕਾਂ ਨੂੰ ਨੁਕਸਾਨ ਹੈ, ਉਹ ਤਾਂ ਫਿਰ ਨੁਕਸਾਨ ਹੀ ਹੈ। ਇੱਕ ਹੋਰ ਗੱਲ ਦੱਸ ਦਈਏ ਕਿ ਇਹ ਜ਼ਮੀਨਾਂ ਸੀ ਜੋ ਇਹ ਕੱਚੀਆਂ ਜ਼ਮੀਨਾਂ, ਇੱਕ ਰਜਿਸਟਰੀ ਵਾਲੀ ਜ਼ਮੀਨ ਹੁੰਦੀ ਹੈ, ਇੱਕ ਕੱਚੀ ਜ਼ਮੀਨ ਹੁੰਦੀ ਹੈ। ਤਾਂ ਬਹੁਤ ਸਾਰੇ ਲੋਕ ਇੱਕ ਸਵਾਲ ਕਰ ਦਿੰਦੇ ਆ ਵੀ ਨਹੀਂ, ਲੋਕਾਂ ਨੇ ਤਾਂ ਕਬਜ਼ੇ ਕੀਤੇ ਹੋਏ ਸੀ, ਪਰ ਨਹੀਂ, ਕਬਜ਼ੇ ਨਹੀਂ ਕਹਿ ਸਕਦੇ, ਕਿਉਂਕਿ ਇਹ ਦਰਿਆਵਾਂ ਦੀਆਂ ਜ਼ਮੀਨਾਂ ਲੋਕਾਂ ਨੇ ਪੱਟ ਕੇ ਆਬਾਦ ਕੀਤੀਆਂ। ਇੱਥੇ ਬਹੁਤ ਸਾਰੀਆਂ ਝਾੜੀਆਂ, ਬੂਟੇ, ਬੜੀ ਮਿਹਨਤ ਕੀਤੀ। ਕੁਝ ਦਰਿਆਵਾਂ ਤੋਂ ਬਾਹਰ ਵੀ ਜ਼ਮੀਨਾਂ ਨੇ, ਲੋਕਾਂ ਨੇ ਬੜੀ ਮਿਹਨਤ ਕੀਤੀ, ਭੁੱਖਿਆਂ ਭਾਣਿਆਂ ਰਹਿ ਕੇ ਵੀ ਸਾਡੀ ਜ਼ਮੀਨ ਬਣ ਜੂਗੀ। ਉਹਨਾਂ ਮਿਹਨਤ ਕਰਕੇ ਜ਼ਮੀਨਾਂ ਬਣਾਈਆਂ ਸੀ, ਜੋ ਇਸ ਵਹਾਵ ਦੇ ਵਿੱਚ ਵਹਿ ਚੁੱਕੀਆਂ। ਅੱਗੇ ਤੱਕ ਇਹ ਸਾਰੀਆਂ ਇੱਥੇ ਇਹ ਜ਼ਮੀਨਾਂ ਹੀ ਸੀਗੀਆਂ। ਤਾਂ ਪਹਿਲੀ ਤਸਵੀਰ ਦੀ ਇੱਥੋਂ ਸ਼ੁਰੂਆਤ ਹੋ ਜਾਂਦੀ ਹੈ। ਤੇ ਜਦੋਂ ਫਿਰ ਇਹ ਦਰਿਆ ਦੇ ਵਿੱਚ ਨੋਚ ਡਿੱਗਣੀ ਸ਼ੁਰੂ ਹੁੰਦੀ ਹੈ ਤਾਂ ਉਹ ਹੁਣ ਦਿਖਾਉਂਦੇ ਹਾਂ। ਉਸ ਤੋਂ ਪਹਿਲਾਂ ਮੈਂ ਇੱਕ ਹੋਰ ਤਸਵੀਰ ਦਿਖਾ ਦਿੰਦਾ। ਇਹ ਬੋਰ ਹੈ, ਇਹ ਦਰਿਆ ਦੇ ਵਿੱਚੋਂ ਪਾਣੀ ਚੱਕ ਕੇ ਲਗਾਇਆ ਜਾਂਦਾ। ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਬੋਰ ਇਸ ਪਾਣੀ ਦੇ ਵਹਾਅ ਦੇ ਵਿੱਚ ਵਹਿ ਗਏ। ਤਾਂ ਸ਼ੁਰੂਆਤ ਉਹ ਸਾਹਮਣੇ ਤੋਂ ਜੋ ਨੋਚ ਦੇਖ ਸਕਦੇ ਹੋ, ਉੱਥੋਂ ਸ਼ੁਰੂਆਤ ਹੁੰਦੀ ਹੈ। ਪਹਿਲੇ ਦਿਨ ਸੀ ਜਦੋਂ ਥੋੜ੍ਹੀ ਡਿੱਗੀ, ਦੂਜੇ ਦਿਨ, ਤਕਰੀਬਨ ਤੀਜੇ ਦਿਨ ਇਹ ਸਾਰਾ ਏਰੀਆ ਪਾਣੀ ਦੇ ਵਿੱਚ ਵਹਿ ਜਾਂਦਾ। ਤਾਂ ਹੁਣ ਬੰਨ੍ਹ ਦੇ ਉੱਪਰ ਚੱਲ ਕੇ ਤਸਵੀਰ ਦਿਖਾਉਂਦੇ ਹਾਂ ਕਿ ਦੂਸਰੇ ਪਾਸੇ ਕੀ ਮੰਜ਼ਰ ਹੈ, ਕੀ ਬਣਿਆ। ਤਾਂ ਜਿੱਦਾਂ ਕਿ ਮੈਂ ਜ਼ਿਕਰ ਕਰ ਰਿਹਾ ਸੀ ਕਿ ਜੇ ਕੱਚੀਆਂ ਜ਼ਮੀਨਾਂ ਸੀ, ਪਰ ਪ੍ਰਸ਼ਾਸਨ ਦੇ ਵੱਲੋਂ ਕਿਸੇ ਨੂੰ ਵੀ ਨਾ ਤਾਂ ਕੋਈ ਮੁਆਵਜ਼ਾ ਦਿੱਤਾ ਗਿਆ ਤੇ ਨਾ ਹੋਰ ਕੋਈ ਮਾਲੀ ਸਹਾਇਤਾ ਦਿੱਤੀ ਗਈ। ਕੁਝ ਨਹੀਂ ਮਿਲਿਆ ਕਿਸੇ ਨੂੰ ਵੀ। ਸਭ ਆਪੋ ਆਪਣੇ ਘਰਾਂ 'ਚ ਚੁੱਪ ਕਰਕੇ ਆਪ ਦਾ ਰੋਣਾ ਰੋ ਕੇ ਬਹਿ ਗਏ। ਹੁਣ ਇੱਧਰ ਦੇਖ ਸਕਦੇ ਹੋ, ਇਹ ਤਸਵੀਰ ਦਿਖਾਉਣਾ ਮੈਂ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਥੇ ਅੱਗੇ ਤੱਕ ਜੋ ਤੁਸੀਂ ਦੇਖ ਸਕਦੇ ਹੋ ਸਾਹਮਣੇ ਪਾਣੀ ਇੱਧਰ ਵੀ ਚੱਲ ਰਿਹਾ ਇਸ ਸਾਈਡ ਤੇ। ਇੱਥੇ ਸਾਰੀ ਜ਼ਮੀਨ ਸੀ, ਇਹ ਝੋਨਾ ਲੱਗਿਆ ਹੋਇਆ ਸੀ ਉਦੋਂ, ਸਾਰਾ ਇਸ ਪਾਣੀ ਦੇ ਵਹਾਅ ਦੇ ਵਿੱਚ ਵਹਿ ਗਿਆ ਔਰ ਜਿੰਨੀ ਜ਼ਮੀਨ ਸੀ ਉਹ ਪਾਣੀ ਨਾਲ ਵਹਾ ਕੇ ਲੈ ਗਿਆ। ਪਰ ਲੋਕਾਂ ਦੀ ਕਿਸਮਤ ਇੱਥੇ ਵੀ ਮਾੜੀ ਹੋ ਗਈ। ਪਰ ਦਰਿਆ ਦੇ ਅੰਦਰ ਜਿੰਨੀਆਂ ਜ਼ਮੀਨਾਂ ਸੀ, ਕਿਸੇ ਨੂੰ ਵੀ, ਜੋ ਕੱਚੀਆਂ ਜ਼ਮੀਨਾਂ ਸੀ, ਕਿਸੇ ਨੂੰ ਕੋਈ ਮੁਆਵਜ਼ਾ ਵਗੈਰਾ ਨਹੀਂ ਮਿਲਿਆ। ਜੇ ਪੱਕੀਆਂ ਵੀ ਹੁਣ ਦਰਿਆ ਦੇ ਵਿੱਚ ਡਿੱਗ ਗਈਆਂ ਹੋਣ, ਉਹਨਾਂ ਨੂੰ ਵੀ ਕੁਝ ਨਹੀਂ ਮਿਲਿਆ। ਇੱਕ ਸੂਬਾ ਸਰਕਾਰ ਕਹਿੰਦੀ ਸੀ ਜੋ ਸਿੱਧੀ ਬਿਜਾਈ ਬੀਜੋਗੇ ਝੋਨਾ, ਝੋਨੇ ਦਾ ਤਾਂ ਤੀਜਾ ਸੀਜ਼ਨ ਆ ਗਿਆ, ਉਹਨਾਂ ਨੂੰ ਵੀ ਕੁਝ ਨਹੀਂ ਇੱਥੇ ਮਿਲਿਆ। ਤਾਂ ਸਰਕਾਰ ਤੇ ਸੱਤਾ ਦੇ ਵਿੱਚ ਕੋਈ ਵੀ ਹੋਵੇ, ਆਮ ਲੋਕਾਂ ਦਾ ਕੀ ਹਾਲ ਹੁੰਦਾ ਹੈ, ਉਹ ਤੁਹਾਨੂੰ ਦਿਖਾਇਆ ਮੈਂ। ਆਮ ਲੋਕਾਂ ਤੱਕ ਸਰਕਾਰ ਦੀ ਕਿੰਨੀ ਅਪਰੋਚ ਹੁੰਦੀ ਹੈ, ਉਹ ਤੁਸੀਂ ਦੇਖੀ ਹੈ। ਤਾਂ ਹੁਣ ਇੱਕ ਮੁੱਦਾ ਨਵਾਂ ਚੱਲ ਰਿਹਾ ਜ਼ਮੀਨਾਂ ਨੂੰ ਐਕਵਾਇਰ ਕਰਨ ਦਾ। ਤਾਂ ਲੋਕ ਤਾਂ ਇਹ ਵੀ ਕਹਿ ਰਹੇ ਆ ਕਿ ਜੇਕਰ ਜ਼ਮੀਨਾਂ ਨੂੰ ਅਸੀਂ ਛੱਡਾਂਗੇ ਨਹੀਂ, ਸਾਨੂੰ ਤਾਂ ਜੋ ਸਮਾਨੇ ਜ਼ਮੀਨਾਂ ਦਰਿਆਵਾਂ ਦੇ ਵਿੱਚ, ਹੜ੍ਹ ਦੇ ਵਿੱਚ ਵਹਿ ਗਈਆਂ, ਅਸੀਂ ਤਾਂ ਉਸ ਦਾ ਵੀ ਸੰਘਰਸ਼ ਕਰਾਂਗੇ, ਪਰ ਜੋ ਸਾਡੇ ਕੋਲ ਜ਼ਮੀਨਾਂ ਅਸੀਂ ਉਹ ਛੱਡਾਂਗੇ ਨਹੀਂ। ਸਰਕਾਰ ਕਿੰਨੀ ਕੁ ਆਮ ਲੋਕਾਂ ਬਾਰੇ ਸੋਚਦੀ ਹੈ, ਕਿੰਨੀ ਕੁ ਤੁਹਾਡੇ ਪ੍ਰਤੀ ਲਾਹੇਵੰਦ ਹੈ, ਫਾਇਦੇਮੰਦ ਹੈ। ਲੋਕਤੰਤਰ ਹੈ, ਵੋਟਾਂ ਪਾ ਕੇ ਸਰਕਾਰਾਂ ਬਣਾਈਆਂ ਜਾਂਦੀਆਂ, ਪਰ ਤੁਹਾਨੂੰ ਇਸ ਦਾ ਫਾਇਦਾ ਕੀ ਹੋਇਆ? ਲੋਕ ਇਹ ਸਵਾਲ ਕਰਦੇ ਆ ਵੀ ਸਾਨੂੰ। ਗੱਲ ਇਹ ਹੈ ਕਿ ਕਈ ਵਾਰ ਇਹ ਵੀ ਹੋ ਜਾਂਦਾ ਕਿ ਲੋਕ ਇਹ ਵੀ ਕਹਿੰਦੇ ਆ, ਕੱਲਾ ਜਿਹਦੀ ਜ਼ਮੀਨ ਡਿੱਗ ਪੈਂਦੀ, ਉਹ ਕਹਿੰਦਾ ਮੈਂ ਕੀ ਸਰਕਾਰ ਤੋਂ ਲੈਣਾ, ਮੇਰਾ ਤਾਂ ਕੰਮ ਹੋਇਆ ਨਹੀਂ। ਪਰ ਇੱਥੇ ਇੱਕ ਬੰਦੇ ਦਾ ਸਵਾਲ ਨਹੀਂ ਹੈ, 350 ਏਕੜ ਲੋਕਾਂ ਦਾ ਸਵਾਲ ਹੈ। ਹੁਣ ਗੱਲ ਅੱਗੇ ਤੁਰਦੀ ਹੈ 23 ਤੋਂ ਬਾਅਦ।
23 ਤੋਂ ਬਾਅਦ ਜੇਕਰ ਹਿਮਾਚਲ 'ਚ ਜ਼ਿਆਦਾ ਬਾਰਿਸ਼ ਹੋ ਜਾਂਦੀ ਹੈ, ਦਰਿਆ 'ਚ ਪਾਣੀ ਆ ਜਾਂਦਾ ਹੈ, ਤਾਂ ਹੁਣ ਇਹ ਨੋਚ ਇੱਧਰ ਦੇਖ ਸਕਦੇ ਹੋ ਕਿ ਹੁਣ ਇਹ ਤਾਂ ਨਹੀਂ ਹੋਊਗਾ ਕਿ ਉਹ ਸਾਹਮਣੇ ਜਾ ਕੇ ਉੱਥੇ ਦਰਿਆ ਖੋਰਾ ਲਾਊਗਾ ਜਾਂ ਢਾਹ ਲਾਊਗਾ, ਨਹੀਂ। ਹੁਣ ਤਾਂ ਫਿਰ ਕੰਮ ਇਸ ਜਗ੍ਹਾ ਤੋਂ ਸ਼ੁਰੂ ਹੋਊਗਾ। ਇਹ ਸਾਹਮਣੇ ਤੋਂ ਅੱਗੇ ਦਿਖਾ ਦਿੰਦੇ ਹਾਂ ਕੈਮਰਾ ਲਾ ਮਾਰ ਕੇ। ਹੁਣ ਕੰਮ ਇੱਥੋਂ, ਪਰਮਾਤਮਾ ਨਾ ਕਰੇ ਪਾਣੀ ਜ਼ਿਆਦਾ ਦਰਿਆ ਚ ਆ ਜਾਂਦਾ, ਤਾਂ ਕੰਮ ਤਾਂ ਫਿਰ ਇੱਥੋਂ ਸ਼ੁਰੂ ਹੋਊਗਾ। ਤੇ ਫਿਰ ਜੇਕਰ 250-300 ਮੀਟਰ ਇਹ ਤਕਰੀਬਨ 2 ਕੁ ਦਿਨਾਂ ਦੇ ਵਿੱਚ ਦਰਿਆ ਦੇ ਵਿੱਚ ਢਹਿ ਜਾਂਦੀ ਹੈ, ਡਿੱਗ ਜਾਂਦੀ ਹੈ, ਤਾਂ ਫਿਰ ਇੱਥੋਂ ਤੱਕ ਦੇਖ ਸਕਦੇ ਆ ਕਿ ਕਿੰਨਾ ਕੁ ਟਾਈਮ ਲੱਗੂਗਾ। ਇੱਧਰ ਵੀ ਫਿਰ ਕੁਝ ਟਾਈਮ ਨਹੀਂ ਲੱਗਣਾ, ਕਿਉਂਕਿ ਪ੍ਰਸ਼ਾਸਨ ਨੇ ਪੱਥਰ ਉੱਥੋਂ ਤੱਕ ਤਾਂ ਲਗਾਤੇ, ਪਰ ਇੱਥੇ ਕੁਝ ਵੀ ਪੱਥਰ ਜਾਂ ਕੁਝ ਵੀ ਚੀਜ਼ ਨਹੀਂ ਲਗਾਈ। ਪੱਥਰਾਂ ਨਾਲ ਹੀ ਗੱਲ ਬਣਨੀ ਹੈ, ਮਿੱਟੀ ਨਾਲ ਤਾਂ ਨਹੀਂ ਬਣਨੀਗੀ। ਇਹ ਪੱਥਰ ਨਹੀਂ ਲਗਾਏ ਗਏ। ਤਾਂ ਇਹ ਆਮ ਸਰਕਾਰਾਂ, ਆਮ ਲੋਕ ਕੀ ਸੋਚਦੇ ਆ, ਤੁਸੀਂ ਕੀਮਤੀ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਜੋ ਦਰਿਆਵਾਂ ਏਰੀਆ ਦੇ ਨਾਲ ਲੋਕ ਜੁੜੇ ਹੋਏ ਆ, ਉਹ ਵੀ ਤੁਸੀਂ ਜ਼ਰੂਰ ਦੱਸਿਓ। ਫਿਲਹਾਲ ਜੋ ਤਾਜ਼ਾ ਰਿਪੋਰਟ ਹੈ, ਉਹ ਤੁਸੀਂ ਸਾਰੇ ਦੇਖ ਚੁੱਕੇ ਹੋ, ਦਰਿਆ 'ਚ ਕਿੰਨਾ ਪਾਣੀ ਸੀ, ਕੀ ਕੀ ਮਸਲੇ ਸੀ, ਸਾਰੇ ਆਪਾਂ ਤੁਹਾਡੇ ਸਾਹਮਣੇ ਰੱਖੇ ਆ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਸੀਂ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਨਾਲ ਹਰਦੀਪ, NNR news, ਦਰਿਆ ਸਤਲੁਜ।